ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਤੁਸੀਂ ਸਿੱਖ ਫਿਲਾਸਫੀ ਦੀ ਗੱਲ ਕਰਦੇ ਹੋ ਜਾਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਸਿਧਾਂਤ ਦੀ ਗੱਲ ਕਰਦੇ ਹੋ, ਉਦੋਂ ਕਿਤੇ ਵੀ ਵਰਤ ਰੱਖਣ ਨੂੰ ਜਾਂ ਭੁੱਖ ਹੜਤਾਲ ਕਰਨ ਨੂੰ ਕਿਤੇ ਵੀ ਕੋਈ ਐਸਾ ਨਿਯਮ, ਐਸਾ ਸਿਧਾਂਤ ਤੁਹਾਨੂੰ ਨਹੀਂ ਮਿਲੇਗਾ। ਮੈਂ ਜਿਹੜੀ ਗੱਲ ਕਰਨੀ ਹੈ, ਪਹਿਲਾਂ ਤਾਂ ਅੰਮ੍ਰਿਤਪਾਲ ਅਤੇ ਉਹਦੇ ਸਾਥੀ ਜਿਹੜੀਆਂ ਕਤੀੜਾਂ ਖੱਚਾਂ ਡਿਬਰੂਗੜ੍ਹ ਜੇਲ੍ਹ ਬੈਠੀਆਂ ਨੇ, ਉਹਨਾਂ ਨੇ ਐਲਾਨ ਕੀਤਾ ਕਿ ਅਸੀਂ ਭੁੱਖ ਹੜਤਾਲ ਕੀਤੀ ਹੈ, ਪ੍ਰਸ਼ਾਸਨ ਸਾਡੇ ਨਾਲ ਧੱਕਾ ਕਰਦਾ ਹੈ। ਤੇ ਉਹਦੀ ਮਾਤਾ ਨੇ ਵੀ ਭੁੱਖ ਹੜਤਾਲ ਕੀਤੀ ਡੀਸੀ ਦਫ਼ਤਰ ਦੇ ਸਾਹਮਣੇ ਕਿ ਜਿੰਨਾ ਚਿਰ ਮੇਰੇ ਬੱਚੇ ਰੋਟੀ ਨਹੀਂ ਖਾਂਦੇ ਜਾਂ ਅੰਮ੍ਰਿਤਪਾਲ ਨੂੰ ਤੁਸੀਂ ਪੰਜਾਬ ਨਹੀਂ ਲੈ ਕੇ ਆਉਂਦੇ, ਓਨਾ ਚਿਰ ਮੈਂ ਵੀ ਰੋਟੀ ਨਹੀਂ ਖਾਂਦੀ। ਹੋਰ ਵੀ ਭੁੱਖ ਹੜਤਾਲ ਤੇ ਬੈਠਣ ਵਾਲੇ ਨੇ। ਸਾਡੀ ਕੌਮ ਦੇ ਜਿਹੜੇ ਪ੍ਰਚਾਰਕ ਨੇ, ਜਿਹੜੇ ਸਿਧਾਂਤ ਦੀ ਗੱਲ ਕਰਦੇ ਨੇ, ਉਹਨਾਂ ਨੂੰ ਇਹ ਸਵਾਲ ਹੈ ਕਿ ਸਾਡੀ ਕੌਮ ਦੇ ਵਿੱਚ ਭੁੱਖ ਹੜਤਾਲ ਦਾ ਕੋਈ ਸਿਧਾਂਤ ਹੈਗਾ? ਕੀ ਇਹ ਬੰਦੇ ਸਿੱਖ ਹੋ ਸਕਦੇ ਨੇ? ਮੈਂ ਬੇਨਤੀ ਕਰਦਾ, ਜਿਹੜੇ ਬੰਦੇ ਭੁੱਖ ਹੜਤਾਲ ਕਰਦੇ ਨੇ ਨਾ, ਉਹ ਸਿੱਖ ਨਹੀਂ ਹੋ ਸਕਦੇ। ਉਹ ਹੋਰ ਕੋਈ ਵੀ ਹੋਣ, ਮੈਂ ਇਹ ਨਹੀਂ ਕਹਿਣਾ, ਪਰ ਉਹ ਸਿੱਖ ਨਹੀਂ ਹੋ ਸਕਦੇ, ਇਹ ਸੱਚਾਈ ਹੈ। ਇੱਕ ਨਾਲ ਇੱਥੇ ਹੋਰ ਬੇਨਤੀ ਕਰਨੀ ਹੈ, ਇੱਕ ਪਿੱਪਲ ਸਿੰਘ ਹੈ ਕੋਈ ਕਤੀੜ, ਅੰਮ੍ਰਿਤਪਾਲ ਦਾ ਚਮਚਾ, ਪਹਿਲਾਂ ਵੀ ਅੰਮ੍ਰਿਤਪਾਲ ਨੇ ਉਭਾਰਿਆ ਸੀ। ਇੱਕ ਖੁਸਰੇ ਦੀ ਅੱਡੀ ਵਰਗਾ ਜਿਹਦਾ ਸਿਰ ਹੁੰਦਾ, ਚਾਚਾ ਬਘੇਲਾ ਅਮਰੀਕਾ ਦੇ ਵਿੱਚ ਬੈਠਾ ਹੈ, ਜਿਹੜਾ ਹਾਲੇ ਤੱਕ ਰਿਫਿਊਜੀ ਹੈ, ਪੱਕਾ ਨਹੀਂ ਹੋਇਆ। ਤੇ ਇਹਨਾਂ ਨੇ ਹੁਣ ਇੱਕ ਹੋਰ ਮੁੱਦਾ ਬਣਾਇਆ ਕਿ ਅੰਮ੍ਰਿਤਪਾਲ ਦੇ ਸੰਬੰਧ ਵਿੱਚ ਕੋਈ ਭਾਰਤ ਦੇ ਵਿੱਚ, ਜਾਣੀ ਕਿ ਪੰਜਾਬ ਦੇ ਵਿੱਚ ਕੋਈ ਇਕੱਠ ਕੀਤਾ ਜਾਵੇ, ਉਹਨੂੰ ਪੰਜਾਬ ਸ਼ਿਫਟ ਕਰਨ ਵਾਸਤੇ ਡਿਬਰੂਗੜ੍ਹ ਤੋਂ। ਔਰ ਇਹ ਜਿਹੜੀਆਂ ਕਰਤੂਤਾਂ ਨੇ ਰਲ ਮਿਲ ਕੇ ਹੁਣ ਕਰ ਰਹੇ ਨੇ। ਤੇ ਰਾਤ ਮੈਂ ਕਾਫੀ ਗੱਲਬਾਤ ਸੁਣੀ, ਹੁਣ ਇਹ ਕੋਈ ਨਾ ਕੋਈ ਦੁਬਾਰਾ ਅੱਗ ਲਾਉਣ ਵਾਸਤੇ ਕੋਈ ਮੁੱਦਾ ਸ਼ੁਰੂ ਕਰਨਗੇ। ਇੱਧਰ ਇਹਦੀ ਮਾਤਾ ਬੈਠੀ ਹੈ ਤੇ ਕੁਝ ਇਹਦੇ ਹੋਰ ਚਮਚੇ ਬੈਠੇ ਨੇ, ਉਧਰ ਨੂੰ ਚਾਚਾ ਬਘੇਲਾ ਤੇ ਪਿੱਪਲ ਸਿੰਘ ਜਿਹੜਾ, ਇਹ ਰਾਤ ਗੱਲਬਾਤ ਕਰਦੇ ਮੈਂ ਫੇਸਬੁੱਕ ਤੇ ਸੁਣੇ। ਤੇ ਇਹ ਹੁਣ ਕੋਈ ਨਾ ਕੋਈ ਨੌਜਵਾਨਾਂ ਨੂੰ ਭੜਕਾਉਣ ਵਾਸਤੇ ਕੋਈ ਇਸ਼ੂ ਲੈ ਕੇ ਆਉਣਗੇ। ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨੀ ਹੈ ਕਿ ਉਧਰ ਕਿਸਾਨੀ ਅੰਦੋਲਨ ਚੱਲੀ ਜਾਂਦਾ, ਇੱਧਰ ਇਹ ਭਾਂਬੜ ਬਾਲਣ ਨੂੰ ਫਿਰਦੇ ਨੇ। ਹਾਲਾਂਕਿ ਕੁਛ ਨਾ ਕੁਛ ਭਾਂਬੜ ਇਹਨਾਂ ਨੇ ਕਿਸਾਨੀ ਅੰਦੋਲਨ ਵਿੱਚ ਬਾਲ ਦਿੱਤਾ, ਜਿਹੜੀ ਉੱਥੇ ਹੁੱਲੜਬਾਜ਼ੀ ਹੋ ਰਹੀ ਹੈ, ਨਿਸ਼ਾਨ ਸਾਹਿਬ ਲੱਗ ਰਹੇ ਨੇ, ਤੇ ਇਹ ਸਭ ਕੁਛ ਇਹ ਕਰਤਾ ਧਰਤਾ ਜਿਹੜੇ ਅਮਰੀਕਾ ਵਾਲਾ ਬਘੇਲਾ ਜਾਂ ਪਿੱਪਲ ਸਿੰਘ ਵਰਗੇ ਨੇ, ਤੇ ਅੰਮ੍ਰਿਤਪਾਲ ਦਾ ਕੁਝ ਪਰਿਵਾਰ ਵੀ ਹੱਥਾਂ ਤੇ ਚੜ੍ਹ ਕੇ, ਜਾਂ ਦੀਪ ਸਿੱਧੂ ਦਾ ਭਰਾ ਜਿਹੜਾ ਵਕੀਲ ਹੈ, ਇਹ ਸਭ ਕੁਛ ਅੱਗ ਲਾਉਣ ਵਾਸਤੇ ਹੁਣ ਤਿਆਰੀ ਕਰ ਰਹੇ ਨੇ। ਇੱਕ ਇੱਥੇ ਬੇਨਤੀ ਕਰਨੀ ਹੈ, ਜਿਹੜਾ ਚਾਚਾ ਬਘੇਲਾ ਹੈ ਨਾ, ਜਦੋਂ ਇਹਦੇ ਘਰ ਵਾਲੇ ਨੂੰ ਪੁਲਿਸ ਨੇ ਅਰੈਸਟ ਕੀਤਾ ਸੀ, ਉਦੋਂ ਮਿੰਨਤਾਂ ਕਰਦਾ ਸੀ। ਉਦੋਂ ਇਹਦੀ ਬਿਆਨਬਾਜ਼ੀ ਸਾਹਮਣੇ ਆਈ ਕਿ ਅੰਮ੍ਰਿਤਪਾਲ ਭਾਊ ਨੂੰ ਗ੍ਰਿਫਤਾਰ ਕਰਾਉਣਾ ਜ਼ਰੂਰੀ ਸੀ, ਕਿ ਨਹੀਂ ਮੇਰੇ ਪਰਿਵਾਰ ਨੂੰ ਪੁਲਿਸ ਨੇ ਛੱਡਣਾ ਸੀ। ਇਹੋ ਜਿਹੀਆਂ ਕਰਤੂਤਾਂ ਇਹਨੇ ਕੀਤੀਆਂ। ਤੇ ਅਸਲ ਵਿੱਚ ਇਹਨਾਂ ਦਾ ਕਾਰਨ ਇਹ ਸੀ ਕਿ ਅੰਮ੍ਰਿਤਪਾਲ ਨੂੰ ਜੇ ਪੁਲਿਸ ਇਨਕਾਊਂਟਰ ਕਰਕੇ ਮਾਰ ਦਿੰਦੀ ਤਾਂ ਫਿਰ ਇਹਨਾਂ ਨੂੰ ਢੋਲ ਵਜਾਉਣਾ ਸੌਖਾ ਹੋ ਜਾਣਾ ਸੀ ਕਿ ਸਾਨੂੰ ਭਾਰਤ ਦੇ ਵਿੱਚ, ਇੰਡੀਆ ਦੇ ਵਿੱਚ ਖਤਰਾ ਹੈ ਪੰਜਾਬ ਦੇ ਵਿੱਚ, ਤੇ ਅਸੀਂ ਅਮਰੀਕਾ ਦੇ ਵਿੱਚ ਹੁਣ ਪੱਕੇ ਹੋਣਾ ਚਾਹੁੰਦੇ ਹਾਂ। ਇਹਨਾਂ ਦਾ ਮਨਸੂਬਾ ਅਸਲ ਵਿੱਚ ਇਹ ਸੀ, ਤੇ ਪਰ ਉਹ ਦਾਲ ਜਿਹੜੀ ਗਲੀ ਨਹੀਂ, ਤੇ ਉਹ ਜਿਹੜੀ ਚਾਲ ਸੀ ਉਹਦੇ ਵਿੱਚ ਕਾਮਯਾਬ ਹੋਏ ਨਹੀਂ। ਤੇ ਇਹ ਕਰਤੂਤਾਂ ਜਿਹੜੀਆਂ ਕਰਦੇ ਨੇ, ਜ਼ਿਆਦਾ ਤੌਰ ਤੇ ਇਹਨਾਂ ਨੇ ਆਪਣਾ ਉੱਲੂ ਸਿੱਧਾ ਕਰਨਾ ਹੁੰਦਾ, ਜੇ ਪੈਸੇ ਇਕੱਠੇ ਕਰਨੇ ਹੋਣ, ਜਿਵੇਂ ਬਾਹਰ ਪੱਕੇ ਹੋਣ ਵਾਸਤੇ ਉਧਰ ਜਿਵੇਂ ਮਾਨ ਸਾਹਿਬ ਦਾ ਲੈਟਰ ਚੱਲਦਾ ਹੁੰਦਾ, ਠੀਕ ਹੈ, ਇਹ ਕਰਤੂਤਾਂ ਵਾਸਤੇ ਇਹੋ ਜਿਹੇ ਮੁੱਦੇ ਉਠਾਉਂਦੇ ਹੁੰਦੇ ਆ। ਮੈਂ ਪੰਜਾਬ ਦੇ ਨੌਜਵਾਨਾਂ ਨੂੰ ਬੇਨਤੀ ਕਰਨੀ ਹੈ, ਖਾਸ ਕਰਕੇ ਜਿਹੜੇ ਸਿੱਖੀ ਨਾਲ ਜੁੜੇ ਹੋਏ ਨੇ, ਸਿੱਖੀ ਕੋਈ ਐਸੀ ਮੂਵਮੈਂਟ ਚਲਾਉਣ ਦੀ ਇੱਥੇ ਲੋੜ ਨਹੀਂ ਸਾਨੂੰ ਪੰਜਾਬ ਦੇ ਵਿੱਚ। ਸਾਨੂੰ ਆਪਣੇ ਪਰਿਵਾਰਾਂ ਦੀ ਕੇਅਰ ਕਰਨ ਦੀ ਲੋੜ ਹੈ। ਸਾਡੇ ਪਰਿਵਾਰ ਕਿੱਥੇ ਖੜ੍ਹੇ ਨੇ, ਸਾਡੇ ਘਰ ਦੇ ਵਿੱਚ ਗੁਰਮਤਿ ਕਿੰਨੀ ਕੁ, ਅਸੀਂ ਆਪਣੇ ਪਰਿਵਾਰਾਂ ਵੱਲ ਦੇਖਣਾ ਹੈ। ਜਿਹੜੀਆਂ ਅੰਮ੍ਰਿਤਪਾਲ ਵਰਗੀਆਂ ਕਤੀੜਾਂ ਜਾਂ ਬਘੇਲੇ ਵਰਗੇ ਜਿਹੜੇ ਖੱਚ ਕਤੀੜਾਂ ਅਮਰੀਕਾ ਵਿੱਚ ਬੈਠੀਆਂ ਨੇ, ਆ ਪਿੱਪਲ ਵਰਗੇ ਜਿਹੜੇ ਇੱਥੇ ਬੈਠੇ ਇਹੋ ਜਿਹੇ ਮੂਵਮੈਂਟਾਂ ਚਲਾਉਣ ਦੀ ਕੋਸ਼ਿਸ਼ ਕਰਦੇ ਨੇ, ਇਹਨਾਂ ਨੂੰ ਨੱਥ ਪਾਉਣੀ ਜ਼ਰੂਰੀ ਹੈ। ਤੇ ਨਹੀਂ ਜਿਹੜਾ ਪਹਿਲਾਂ ਸੰਤਾਪ ਅਸੀਂ ਹੰਢਾਇਆ ਨਾ, ਉਹ ਦੁਬਾਰਾ ਨਾ ਹੰਢਾਉਣਾ ਪੈ ਜੇ। ਹਜ਼ਾਰਾਂ ਮੁੰਡਿਆਂ 'ਤੇ ਛੋਟੇ ਛੋਟੇ ਪਰਚੇ ਪਾਏ, ਉਹਨਾਂ ਦੇ ਪਾਸਪੋਰਟ ਬਣੇ ਨਹੀਂ, ਕਿਸੇ ਨੇ ਬਾਹਰ ਜਾਣਾ ਸੀ, ਠੀਕ ਹੈ ਨਾ ਗੱਲ, ਇਹ ਬੰਦੇ ਉਲਝਾ ਕੇ ਰੱਖਣਗੇ। ਹੁਣ ਵੀ ਇਹ ਬਘੇਲੇ ਵਰਗੇ ਤੇ ਪਿੱਪਲ ਵਰਗੇ ਤੇ ਜਾਂ ਅੰਮ੍ਰਿਤਪਾਲ ਦੇ ਪਰਿਵਾਰ ਨੂੰ ਇਹਨਾਂ ਨੇ ਧੱਕੇ ਚੜ੍ਹਾਇਆ ਹੋਇਆ, ਕੁਛ ਨਾ ਕੁਛ ਭਾਂਬੜ ਬਾਲਣ ਦੀ ਕੋਸ਼ਿਸ਼ ਕਰ ਰਹੇ ਨੇ। ਇਹਨਾਂ ਤੋਂ ਅਸੀਂ ਪੰਜਾਬ ਨੂੰ ਬਚਾਉਣਾ ਹੈ। ਤੇ ਮੈਂ ਮੰਗ ਕਰਦਾ ਕਿ ਇਹਨਾਂ ਕਤੀੜਾਂ 'ਤੇ ਵੱਧ ਤੋਂ ਵੱਧ ਕਾਰਵਾਈ ਹੋਣੀ ਚਾਹੀਦੀ ਹੈ, ਸਖਤ ਤੋਂ ਸਖਤ, ਫਿਰ ਕਿਤੇ ਇਹਨਾਂ ਨੂੰ ਸੁਰਤ ਆਉਣੀ ਹੈ, ਨਹੀਂ ਇਹ ਪੰਜਾਬ ਦੀ ਨੌਜਵਾਨੀ ਨੂੰ ਬਰਬਾਦ ਕਰਕੇ ਛੱਡਣਗੇ ਔਰ ਸਿੱਖ ਕੌਮ ਦਾ ਜਲੂਸ ਕਢਾ ਕੇ ਛੱਡਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।